ਇੱਕ ਭਰਾ ਆਪਦੀ ਭੈਣ ਨੂੰ ਕਹਿੰਦਾ ਕਿ ਤੂੰ ਮੈਨੂੰ ਸੋਹਣੀ ਲੱਗਦੀ ਆ, ਮੈਂ ਤੇਰੇ ਨਾਲ ਵਿਆਹ ਕਰਾਉਣਾ। ਭੈਣ ਕਹਿੰਦੀ ਵੀ ਮੈਂ ਤੇਰੇ ਗੁੱਟ ਤੇ ਰੱਖੜੀ ਬੰਨ੍ਹਦੀ ਆ, ਤੂੰ ਸ਼ਰਮ ਨੂੰ ਹੱਥ ਮਾਰ। ਤਾਂ ਭਰਾ ਕਹਿੰਦਾ ਮੈਨੂੰ ਤੇਰੇ ਵਿੱਚੋਂ ਸਹੇਲੀ ਵਾਲੀ ਫੀਲਿੰਗ ਆਉਂਦੀ ਆ, ਮੈਂ ਕਦੇ ਤੈਨੂੰ ਭੈਣ ਸਮਝਿਆ ਹੀ ਨਹੀਂਗਾ, ਜੇ ਤੂੰ ਮੇਰੀ ਨਾ ਹੋਈ ਤੇ ਮੈਂ ਤੈਨੂੰ ਕਿਸੇ ਦੀ ਵੀ ਨਹੀਂ ਹੋਣ ਦੇਣਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ, ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਤੁਸੀਂ ਇੱਕ ਵਾਰੀ ਹੈਰਾਨ ਹੋ ਜਾਓਗੇ ਕਿ ਦੁਨੀਆ ਤੇ ਕੀ ਕੁਝ ਚੱਲ ਰਿਹਾ। ਜਿਹੜੀ ਅੱਜ ਵਾਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਹ ਕਹਾਣੀ ਹੈਗੀ ਆ ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਦੇ ਵਿੱਚ ਇਲਾਕਾ ਪੈਂਦਾ ਲਾਲ ਬੱਟੀ। ਲਾਲ ਬੱਟੀ ਦੇ ਵਿੱਚ ਇੱਕ ਪੈਲਸ ਪੈਂਦਾ ਸੁੰਦਰਵਰ, ਤੇ ਚੌਦਾਂ ਮਈ ਤੇ ਦੋ ਹਜ਼ਾਰ ਚੌਦਾਂ ਨੂੰ ਉਸ ਪੈਲਸ ਦੇ ਵਿੱਚ ਵਿਆਹ ਹੁੰਦਾ। ਕੁੜੀ ਦਾ ਨਾਮ ਹੁੰਦਾ ਜੈਸ਼ਰੀ ਤੇ ਮੁੰਡੇ ਦਾ ਨਾਮ ਹੁੰਦਾ ਰੋਹਿਤ ਨਾਮਦੇਵ। ਜਿਹੜੀ ਜੈਸ਼ਰੀ ਹੁੰਦੀ ਆ, ਇਹ ਬੱਚਿਆਂ ਦੀ ਡਾਕਟਰ ਹੁੰਦੀ ਆ, ਤੇ ਜਿਹੜਾ ਰੋਹਿਤ ਨਾਮਦੇਵ ਹੁੰਦਾ, ਇਹ ਇੱਕ ਸਰਜਨ ਹੁੰਦਾ। ਚਲੋ ਜੀ, ਵਿਆਹ ਹੁੰਦਾ ਰਾਤ ਦੇ ਟਾਈਮ। ਪਹਿਲਾਂ ਵਰਮਾਲਾ ਦੀ ਰਸਮ ਹੁੰਦੀ ਆ, ਵਰਮਾਲਾ ਤੋਂ ਬਾਅਦ ਇਹਨਾਂ ਨੂੰ ਬਿਠਾ ਦਿੱਤਾ ਜਾਂਦਾ ਵਿਆਹ ਵਾਲੇ ਜੋੜੇ ਨੂੰ, ਤੇ ਫਿਰ ਸਾਰੇ ਰਿਸ਼ਤੇਦਾਰ ਸ਼ਗਨ ਪਾਉਣ ਲੱਗ ਜਾਂਦੇ ਆ। ਲਗਭਗ ਸਮਾਂ ਹੋਊਗਾ ਰਾਤ ਦੇ ਸਾਢੇ ਗਿਆਰਾਂ ਜਾਂ ਬਾਰਾਂ ਵਜੇ ਦਾ। ਹੁਣ ਪੈਲਸ ਦੇ ਵਿੱਚ ਵਿਆਹ ਹੁੰਦਾ, ਕੋਈ ਰਿਸ਼ਤੇਦਾਰ ਪੈਗ ਸ਼ੈਗ ਲਾ ਰਿਹਾ, ਕੋਈ ਨੱਚ ਰਿਹਾ, ਕੋਈ ਸ਼ਗਨ ਪਾ ਰਿਹਾ, ਹਰੇਕ ਬੰਦਾ ਆਪਦਾ ਇੰਜੋਏ ਕਰ ਰਿਹਾ। ਤਾਂ ਪੈਲਸ ਦੇ ਵਿੱਚ ਇੱਕ ਬੰਦਾ ਦਾਖਲ ਹੁੰਦਾ, ਮੂੰਹ ਤੇ ਉਹਨੇ ਰੁਮਾਲ ਬੰਨਿਆ ਹੁੰਦਾ, ਉਹ ਸਿੱਧਾ ਆਰਾਮ ਨਾਲ ਤੁਰਿਆ ਜਾਂਦਾ ਤੇ ਫੋਟੋਗ੍ਰਾਫਰ ਨੂੰ ਫੋਟੋਆਂ ਖਿੱਚ ਰਹੇ ਸੀ ਵਿਆਹ ਵਾਲੇ ਜੋੜੇ ਦੀਆਂ, ਉਧਰੋਂ ਵੀਡੀਓ ਬਣ ਰਹੀ ਸੀ। ਇਹ ਬੰਦਾ ਮੂੰਹ ਤੇ ਰੁਮਾਲ ਬੰਨ੍ਹ ਕੇ ਸਿੱਧਾ ਜਾਂਦਾ ਵਿਆਹ ਵਾਲੇ ਜੋੜੇ ਕੋਲ ਤੇ ਜਾ ਕੇ ਡੱਬ 'ਚ ਰਿਵਾਲਵਰ ਕੱਢਦਾ ਤੇ ਪਹਿਲੀ ਗੋਲੀ ਚਲਾਉਂਦਾ ਤੇ ਵਿਆਹ ਵਾਲੀ ਕੁੜੀ ਦੇ ਵੱਜਦੀ ਆ, ਜਾਣੀ ਕਿ ਜੈਸ਼ਰੀ ਦੇ। ਫਿਰ ਇਹ ਦੂਜੀ ਗੋਲੀ ਲਾੜੇ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਕੋਈ ਬੰਦਾ ਉਹਨੂੰ ਧੱਕਾ ਮਾਰ ਦਿੰਦਾ ਤੇ ਜਿਹੜੀ ਗੋਲੀ ਹੁੰਦੀ ਉਹ ਕਿਸੇ ਹੋਰ ਨੂੰ ਜਾ ਕੇ ਲੱਗ ਜਾਂਦੀ ਹੈ। ਓਨੇ ਟਾਈਮ ਤੱਕ ਜਿਹੜੇ ਰਿਸ਼ਤੇਦਾਰ ਸੀ ਪੈਲਸ ਦੇ ਵਿੱਚ, ਉਹਨਾਂ 'ਚ ਪੂਰਾ ਖੜਦੂ ਮੱਚ ਗਿਆ ਤੇ ਰਿਸ਼ਤੇਦਾਰਾਂ ਨੇ ਚੱਕ ਕੇ ਮੁੜ ਕੇ ਉਹਨੂੰ ਢਾਹ ਲਿਆ ਜਿਹਨੇ ਗੋਲੀਆਂ ਚਲਾਈਆਂ ਸੀ। ਤੇ ਰਿਸ਼ਤੇਦਾਰਾਂ ਨੇ ਫਿਰ ਉਹ ਕੁਟਾਪਾ ਕੀਤਾ, ਕੋਈ ਠੁੱਡਿਆਂ ਨਾਲ, ਕੋਈ ਮੁੱਕਿਆਂ ਨਾਲ, ਜਿਹਦੇ ਤੋਂ ਜੋ ਵੱਜਿਆ, ਹਰੇਕ ਨੇ ਆਪਣੀ ਰੀਝ ਪੂਰੀ ਕੀਤੀ ਤੇ ਉਹ ਬੰਦਾ ਉੱਥੇ ਬੇਹੋਸ਼ ਹੋ ਜਾਂਦਾ। ਰਿਸ਼ਤੇਦਾਰ ਪੁਲਿਸ ਨੂੰ ਫੋਨ ਕਰ ਦਿੰਦੇ ਆ, ਜਲਦੀ ਜਲਦੀ ਜੈਸ਼ਰੀ ਨੂੰ ਭਜਾ ਕੇ ਹਸਪੀਟਲ ਲੈ ਜਾਂਦੇ ਆ। ਡਾਕਟਰ ਕਹਿੰਦੇ ਵੀ ਇਹ ਖਤਮ ਹੋ ਗਈ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਪੁਲਿਸ ਆਉਂਦੀ ਆ, ਪੁਲਿਸ ਆ ਕੇ ਉਸ ਬੰਦੇ ਨੂੰ ਚੱਕ ਕੇ ਲੈ ਜਾਂਦੀ ਜਿਹਨੇ ਗੋਲੀਆਂ ਚਲਾਈਆਂ ਹੁੰਦੀਆਂ ਨੇ। ਉਹ ਬੰਦਾ ਉਸ ਟਾਈਮ ਤੇ ਬੇਹੋਸ਼ੀ ਦੀ ਹਾਲਤ 'ਚ ਹੁੰਦਾ ਤੇ ਪੁਲਿਸ ਜਾ ਕੇ ਉਹਨੂੰ ਹਸਪੀਟਲ 'ਚ ਐਡਮਿਟ ਕਰਾ ਦਿੰਦੀ ਹੈ। ਹੁਣ ਜੈਸ਼ਰੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਜੈਸ਼ਰੀ ਦੀ ਲਾਸ਼ ਘਰਦਿਆਂ ਨੂੰ ਸੌਂਪ ਦਿੱਤੀ ਜਾਂਦੀ ਹੈ। ਜੈਸ਼ਰੀ ਦਾ ਸੰਸਕਾਰ ਹੋ ਜਾਂਦਾ। ਹੁਣ ਜਿਹੜਾ ਬੰਦਾ ਬੇਹੋਸ਼ ਸੀਗਾ, ਜਿਹਨੇ ਗੋਲੀਆਂ ਚਲਾਈਆਂ ਸੀ, ਉਹਨੂੰ ਵੀ ਹੋਸ਼ ਆ ਜਾਂਦੀ ਹੈ। ਪੁਲਿਸ ਚੱਕ ਕੇ ਉਹਨੂੰ ਥਾਣੇ ਲੈ ਜਾਂਦੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਆ, ਉਹ ਘਨਸ਼ਾਮ ਨੂੰ ਪੁੱਛਦੀ ਆ ਵੀ ਤੁਹਾਡੀ ਕੀ ਦੁਸ਼ਮਣੀ ਆ, ਇਹ ਬੰਦਾ ਕੌਣ ਆ ਜਿਹਨੇ ਤੁਹਾਡੀ ਧੀ ਦੀ ਜਾਨ ਲੈ ਲਈ, ਜਿਹਨੇ ਵਿਆਹ ਦੇ ਵਿੱਚ ਗੋਲੀਆਂ ਚਲਾਤੀਆਂ, ਵੀ ਇਹ ਮੁੰਡਾ ਹੈ ਕੌਣ? ਜਿਹੜਾ ਘਨਸ਼ਾਮ ਹੁੰਦਾ ਜੈਸ਼ਰੀ ਦਾ ਪਿਓ, ਇਹ ਫਿਰ ਪੁਲਿਸ ਨੂੰ ਦੱਸਦਾ ਵੀ ਇਹ ਮੇਰੀ ਭੈਣ ਦਾ ਪੁੱਤ ਆ ਅਨੁਰਾਗ।
ਮੇਰੀ ਛੋਟੀ ਭੈਣ ਆ ਅੰਗੂਰੀ ਬਾਈ, ਉਹਦੇ ਘਰ ਵਾਲੇ ਦੀ ਕਾਫੀ ਟਾਈਮ ਪਹਿਲਾਂ ਮੌਤ ਹੋ ਚੁੱਕੀ ਸੀ। ਉਸ ਟਾਈਮ ਤੇ ਅਨੁਰਾਗ ਦਸਾਂ ਬਾਰਾਂ ਸਾਲਾਂ ਦਾ ਸੀਗਾ ਤੇ ਮੇਰੀ ਭੈਣ ਦੇ ਘਰ ਦੇ ਹਾਲਾਤ ਕੋਈ ਬਾਹਲੇ ਚੰਗੇ ਨਹੀਂ ਸੀਗੇ, ਮੇਰੇ ਘਰ ਦੇ ਹਾਲਾਤ ਵਧੀਆ ਸੀ। ਇਸ ਕਰਕੇ ਮੈਂ ਆਪਦੇ ਭਾਣਜੇ ਅਨੁਰਾਗ ਨੂੰ ਆਪਦੇ ਘਰੇ ਲੈ ਆਇਆ ਸੀ ਵੀ ਚੱਲ ਮੇਰੇ ਕੋਲੇ ਚਾਰ ਰੁਪਈਏ ਹੈਗੇ ਆ, ਮੇਰੇ ਘਰ ਦਾ ਮਾਹੌਲ ਪੜ੍ਹਿਆ ਲਿਖਿਆ ਵਾਲਾ, ਚਲੋ ਮੇਰਾ ਭਾਣਜਾ ਪੜ੍ਹ ਜੂਗਾ, ਜ਼ਿੰਦਗੀ ਸੈੱਟ ਹੋ ਜੂਗਾ, ਮੇਰੀ ਭੈਣ ਦੀ ਜ਼ਿੰਦਗੀ ਸੌਖੀ ਹੋ ਜੂਗੀ। ਕਹਿੰਦਾ ਮੈਂ ਇਹਨੂੰ ਦਸਾਂ ਬਾਰਾਂ ਸਾਲਾਂ ਨੂੰ ਆਪਦੇ ਘਰੇ ਲੈ ਆਇਆ, ਮੈਂ ਚੰਗੇ ਸਕੂਲ 'ਚ ਇਹਨੂੰ ਪੜ੍ਹਾਇਆ ਜਿੱਥੇ ਮੇਰੀ ਬੇਟੀ ਪੜ੍ਹਦੀ ਸੀਗੀ, ਪੜ੍ਹਾਇਆ ਲਿਖਾਇਆ, ਇਹਦੀ ਹਰ ਰੀਝ ਪੂਰੀ ਕੀਤੀ, ਇਹਨੂੰ ਬੁਲਟ ਵੀ ਲੈ ਕੇ ਦਿੱਤਾ, ਇਹਦਾ ਹਰ ਸ਼ੌਂਕ ਵੀ ਪੂਰਾ ਕੀਤਾ। ਤੇ ਕਹਿੰਦਾ ਉਸ ਤੋਂ ਬਾਅਦ ਇਹ ਬਿਮਾਰ ਹੋਇਆ ਮਹੀਨਾ ਡੇਢ, ਮੇਰਾ ਪੰਜ ਛੇ ਲੱਖ ਰੁਪਈਆ ਹਸਪੀਟਲ ਦੇ ਵਿੱਚ ਲੱਗਿਆ, ਮੈਂ ਉਹ ਵੀ ਆਪਦੇ ਕੋਲੋਂ ਲਾਇਆ। ਟੋਟਲ ਜਿੰਨਾ ਵੀ ਅਜੇ ਤੱਕ ਖਰਚਾ ਹੋਇਆ ਮੈਂ ਸਾਰਾ ਕੀਤਾ। ਕਹਿੰਦਾ ਜਿਹੜਾ ਇਹ ਅਨੁਰਾਗ ਸੀਗਾ ਇਹ ਪੜ੍ਹ ਲਿਖ ਕੇ ਹੁਣ ਬੈਂਕ 'ਚ ਜੌਬ ਕਰਨ ਲੱਗ ਗਿਆ ਸੀਗਾ। ਕਹਿੰਦਾ ਜਿਹੜੀ ਮੇਰੀ ਬੇਟੀ ਸੀ ਜੈਸ਼ਰੀ, ਇਹ ਡਾਕਟਰ ਦੀ ਡਿਗਰੀ ਕਰ ਰਹੀ ਸੀਗੀ। ਕਹਿੰਦਾ ਹੁਣ ਜਿਹੜੀ ਮੇਰੀ ਧੀ ਜੈਸ਼ਰੀ ਸੀ ਉਹ ਅਨੁਰਾਗ ਨੂੰ ਰੱਖੜੀ ਬੰਨ੍ਹਦੀ ਸੀ, ਕਿਉਂਕਿ ਭੂਆ ਦਾ ਪੁੱਤ ਸੀ, ਜੈਸ਼ਰੀ ਮਾਮੇ ਦੀ ਧੀ ਸੀ। ਕਹਿੰਦਾ ਜਦੋਂ ਇਹ ਬੰਦਾ ਬੈਂਕ ਜੌਬ ਲੱਗ ਜਾਂਦਾ ਤੇ ਉਸ ਤੋਂ ਬਾਅਦ ਇਹ ਜੈਸ਼ਰੀ ਤੇ ਗਲਤ ਅੱਖ ਰੱਖ ਲੈਂਦਾ। ਇਹ ਜੈਸ਼ਰੀ ਨੂੰ ਫਿਰ ਕਹਿੰਦਾ ਆ ਕਿ ਤੂੰ ਮੈਨੂੰ ਸੋਹਣੀ ਬਹੁਤ ਲੱਗਦੀ ਆ, ਤੈਨੂੰ ਵੇਖ ਕੇ ਮੈਨੂੰ ਹੋਰ ਹੀ ਫੀਲਿੰਗ ਆਉਂਦੀ ਆ ਤੇ ਮੈਂ ਤੇਰੇ ਨਾਲ ਵਿਆਹ ਕਰਾਉਣਾ। ਜੈਸ਼ਰੀ ਨੇ ਇਹਨੂੰ ਬਹੁਤ ਵਾਰੀ ਸਮਝਾਇਆ ਕਿ ਤੂੰ ਮੇਰਾ ਭਰਾ ਲੱਗਦਾ ਆ, ਮੈਂ ਤੇਰੇ ਗੁੱਟ ਤੇ ਰੱਖੜੀ ਬੰਨ੍ਹਦੀ ਆ, ਤੂੰ ਪੂਰਾ ਸ਼ਰਮ ਨੂੰ ਹੱਥ ਮਾਰ। ਪਰ ਘਨਸ਼ਾਮ ਜੈਸ਼ਰੀ ਦਾ ਪਿਓ ਦੱਸਦਾ ਵੀ ਇਹ ਬੰਦਾ ਨਹੀਂ ਸੁਧਰਿਆ। ਇਹ ਜੈਸ਼ਰੀ ਦੇ ਹੱਥ ਹੁੱਥ ਫੜ ਕੇ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕਰਦਾ ਸੀਗਾ। ਇਸ ਤੋਂ ਇਲਾਵਾ ਉਹਨੂੰ ਇੱਕ ਗੱਲ ਕਹਿੰਦਾ ਸੀਗਾ ਕਿ ਮੈਂ ਵਿਆਹ ਸਿਰਫ ਤੇਰੇ ਨਾਲ ਕਰਾਉਣਾ, ਜੇ ਤੂੰ ਮੇਰੀ ਨਾ ਹੋਈ ਤਾਂ ਮੈਂ ਕਿਸੇ ਹੋਰ ਦੀ ਨਹੀਂ ਹੋਣ ਦੇਣਾ। ਕਹਿੰਦਾ ਜਦੋਂ ਅਨੁਰਾਗ ਸਾਰੀਆਂ ਹੱਦਾਂ ਟੱਪਣ ਲੱਗ ਗਿਆ ਤੇ ਫਿਰ ਜੈਸ਼ਰੀ ਨੇ ਆਪਦੇ ਪਿਓ ਘਨਸ਼ਾਮ ਨੂੰ ਤੇ ਆਪਦੀ ਮਾਂ ਨੂੰ ਦੱਸਿਆ ਕਿ ਜਿਹੜਾ ਅਨੁਰਾਗ ਆ ਇਹਨੂੰ ਘਰੋਂ ਕੱਢ ਦਿਓ, ਇਹ ਚੰਗਾ ਨਹੀਂ ਹੈਗਾ ਆਪਣੇ ਘਰ ਲਈ, ਕਿਉਂਕਿ ਇਹਨੇ ਮੇਰੇ ਤੇ ਗਲਤ ਅੱਖ ਰੱਖ ਲਈ ਆ। ਇਹ ਮੈਨੂੰ ਕਹਿੰਦਾ ਆ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਆ, ਤੂੰ ਮੇਰੀ ਭੈਣ ਨਹੀਂ ਲੱਗਦੀ, ਨਾ ਹੀ ਤੈਨੂੰ ਮੈਂ ਕਦੀ ਭੈਣ ਸਮਝਿਆ। ਹੁਣ ਜਦੋਂ ਘਨਸ਼ਾਮ ਨੂੰ ਪਤਾ ਲੱਗਿਆ ਵੀ ਮੇਰਾ ਭਾਣਜਾ ਐਡਾ ਗਲਤ ਹੋ ਗਿਆ ਵੀ ਇਹਨੇ ਮੇਰੀ ਧੀ ਤੇ ਅੱਖ ਰੱਖ ਲਈ, ਤਾਂ ਘਨਸ਼ਾਮ ਆਪਦੇ ਭਾਣਜੇ ਅਨੁਰਾਗ ਨੂੰ ਘਰੋਂ ਕੱਢ ਦਿੰਦਾ, ਆਪਦੀ ਭੈਣ ਕੋਲੇ ਛੱਡ ਆਉਂਦਾ ਅੰਗੂਰੀ ਬਾਈ ਕੋਲੇ, ਤੇ ਨਾਲੇ ਕਰਤੂਤਾਂ ਦੱਸ ਆਉਂਦਾ ਵੀ ਤੇਰੇ ਪੁੱਤ ਨੇ ਮੇਰੇ ਘਰੇ ਆਹ ਕੁਝ ਕੀਤਾ ਆ, ਇਹਨੂੰ ਮਾੜਾ ਜਿਹਾ ਸਮਝਾ। ਚਲੋ ਜੀ, ਹੁਣ ਰਿਸ਼ਤੇ 'ਚ ਬਹੁਤ ਫਿੱਕ ਪੈ ਜਾਂਦਾ। ਜਿਹੜਾ ਅਨੁਰਾਗ ਹੁੰਦਾ ਉਹ ਹੁਣ ਆਪਦੇ ਮਾਮੇ ਘਨਸ਼ਾਮ ਨੂੰ ਬਹੁਤ ਨਫ਼ਰਤ ਕਰਨ ਲੱਗ ਜਾਂਦਾ, ਪਰ ਘਨਸ਼ਾਮ ਆਪਦੀ ਭੈਣ ਨਾਲ ਤੇ ਆਪਦੇ ਭਾਣਜੇ ਨਾਲ ਵਰਤਨ ਵਰਤਾਅ ਬਿਲਕੁਲ ਬੰਦ ਕਰ ਲੈਂਦਾ। ਚਲੋ ਜੀ, ਸਮਾਂ ਲੰਘਦਾ ਸਮਾਂ ਲੰਘਦਾ, ਜਿਹੜੀ ਜੈਸ਼ਰੀ ਹੁੰਦੀ ਆ ਡਿਗਰੀ ਕੰਪਲੀਟ ਕਰ ਚੁੱਕੀ ਹੁੰਦੀ ਆ, ਇਹ ਡਾਕਟਰ ਬਣ ਜਾਂਦੀ ਆ। ਚਲੋ ਜੀ, ਉਸ ਤੋਂ ਬਾਅਦ ਫਰਵਰੀ ਦਾ ਮਹੀਨਾ ਹੁੰਦਾ, ਫਰਵਰੀ ਦੋ ਹਜ਼ਾਰ ਚੌਦਾਂ ਦੇ ਵਿੱਚ ਜੈਸ਼ਰੀ ਦੀ ਅੰਗੇਜਮੈਂਟ ਹੁੰਦੀ ਆ ਰੋਹਿਤ ਦੇ ਨਾਲ। ਅੰਗੇਜਮੈਂਟ 'ਚ ਫੋਟੋਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਤੇ ਜਿਹੜੀ ਜੈਸ਼ਰੀ ਹੁੰਦੀ ਆ ਇਹਨੇ ਫੋਟੋਆਂ ਫੇਸਬੁੱਕ ਤੇ ਪਾਤੀਆਂ, ਗਾਂਹ ਰਿਸ਼ਤੇਦਾਰਾਂ ਨੇ ਫੇਸਬੁੱਕ ਤੇ ਪਾਤੀਆਂ ਤੇ ਅਨੁਰਾਗ ਦੇ ਹੱਥੋਂ ਫੋਟੋਆਂ ਲੱਗ ਜਾਂਦੀਆਂ ਨੇ। ਹੁਣ ਅਨੁਰਾਗ ਜਦੋਂ ਵੇਂਹਦਾ ਆ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਸੀਗਾ, ਇਹਦੀ ਮੰਗਣੀ ਕਿਸੇ ਹੋਰ ਨਾਲ ਹੋ ਗਈ, ਤਾਂ ਉਹ ਇੰਨਾ ਕੁ ਨਫ਼ਰਤ ਨਾਲ ਭਰ ਜਾਂਦਾ, ਇੰਨੀ ਕੁ ਜੈਲਸੀ ਨਾਲ ਭਰ ਜਾਂਦਾ ਵੀ ਗੱਲਾਂ ਹੀ ਛੱਡ ਦਿਓ। ਫਿਰ ਦਿਨ ਆਉਂਦਾ ਚੌਦਾਂ ਮਈ ਤੇ ਦੋ ਹਜ਼ਾਰ ਚੌਦਾਂ ਦਾ। ਉਸ ਦਿਨ ਵਿਆਹ ਹੁੰਦਾ ਜੈਸ਼ਰੀ ਦਾ ਤੇ ਰੋਹਿਤ ਦਾ। ਵਿਆਹ ਦੇ ਵਿੱਚ ਸਾਰੇ ਬੀਜੀ ਹੁੰਦੇ ਆ। ਇਹ ਬੰਦਾ ਰਿਵਾਲਵਰ ਲੈ ਕੇ ਆਉਂਦਾ, ਮੂੰਹ ਬੰਨ੍ਹ ਕੇ ਆਉਂਦਾ ਤੇ ਜੈਸ਼ਰੀ ਨੂੰ ਗੋਲੀ ਮਾਰ ਦਿੰਦਾ। ਲਾੜੇ ਨੂੰ ਵੀ ਮਾਰਨਾ ਚਾਹੁੰਦਾ, ਪਰ ਉਹਨੂੰ ਟਾਈਮ ਨੂੰ ਕੋਈ ਧੱਕਾ ਮਾਰ ਦਿੰਦਾ, ਗੋਲੀ ਕਿਸੇ ਹੋਰ ਨੂੰ ਵੱਜ ਜਾਂਦੀ ਆ। ਤੇ ਉਸ ਤੋਂ ਬਾਅਦ ਜੋ ਹੋਣਾ ਸੀ ਉਹ ਹੋ ਗਿਆ। ਪੁਲਿਸ ਚੱਕ ਕੇ ਅਨੁਰਾਗ ਨੂੰ ਥਾਣੇ ਲੈ ਗਈ। ਹੁਣ ਪੁਲਿਸ ਜਦੋਂ ਇਹ ਸਾਰੀ ਗੱਲ ਘਣਸ਼ਾਮ ਦੇ ਮੂੰਹੋਂ ਸੁਣਦੀ ਤੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਵੀ ਕਿੱਡਾ ਰਿਸ਼ਤਿਆਂ ਦਾ ਘਾਣ ਹੋਇਆ ਪਿਆ ਹਨਾ, ਵੀ ਇੱਕ ਭੂਆ ਦਾ ਪੁੱਤ ਮਾਮੇ ਦੀ ਧੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਬੰਦੇ ਨੇ ਵਿਆਹ ਦੇ ਵਿੱਚ ਆ ਕੇ ਦੇਖੋ ਕਿੱਡੀ ਰੰਗ 'ਚ ਭੰਗ ਪਾਤੀ ਵੀ ਆਪਦੀ ਮਾਮੇ ਦੀ ਧੀ ਮਾਰ ਕੇ ਰੱਖਤੀ। ਯਾਨੀ ਕਿ ਇੱਕ ਭਰਾ ਨੇ ਆਪਦੀ ਭੈਣ ਮਾਰਤੀ, ਕਾਹਦੀ ਖਾਤਰ? ਵੀ ਜੇ ਮੇਰੀ ਨਾ ਹੋਈ ਤਾਂ ਮੈਂ ਕਿਸੇ ਦੀ ਨਹੀਂ ਹੋਣ ਦੇਣਾ। ਚਲੋ ਜੀ, ਫਿਰ ਅਨੁਰਾਗ ਤੇ ਮੁਕੱਦਮਾ ਚੱਲਦਾ। ਦੋ ਹਜ਼ਾਰ ਸਤਾਰਾਂ ਵਿੱਚ ਆ ਕੇ ਅਨੁਰਾਗ ਨੂੰ ਉਮਰ ਕੈਦ ਹੋ ਜਾਂਦੀ ਹੈ। ਹੁਣ ਜਿਹੜਾ ਘਣਸ਼ਾਮ ਸੀਗਾ, ਜੈਸ਼ਰੀ ਦਾ ਪਿਓ, ਉਹ ਇਸ ਸਜ਼ਾ ਤੋਂ ਖੁਸ਼ ਨਹੀਂ ਸੀਗਾ। ਉਹ ਕਹਿੰਦਾ ਵੀ ਮੇਰੀ ਪੜ੍ਹੀ ਲਿਖੀ ਧੀ ਇੱਕ ਡਾਕਟਰ ਸੀ, ਇਸ ਬੰਦੇ ਨੇ ਜਾਨੋਂ ਮਾਰ ਮੁਕਾਈ, ਅਸੀਂ ਲਾਡਾਂ ਚਾਵਾਂ ਨਾਲ ਪਾਲੀ ਸਾਂਭੀ, ਵੀ ਇਸ ਬੰਦੇ ਨੂੰ ਫਾਂਸੀ ਟੰਗਿਆ ਜਾਵੇ, ਉਮਰ ਕੈਦ ਦੇ ਲਈ ਛੋਟੀ ਸਜ਼ਾ। ਚਲੋ ਜੀ, ਘਣਸ਼ਾਮ ਨੇ ਜਾਂ ਹਾਈ ਕੋਰਟ ਦੇ ਵਿੱਚ ਕੇਸ ਲਾਤਾ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਇਹ ਅਨੁਰਾਗ ਹੁੰਦਾ, ਇਹ ਪੰਦਰਾਂ ਦਿਨਾਂ ਲਈ ਪੈਰੋਲ ਤੇ ਬਾਹਰ ਆ ਜਾਂਦਾ। ਇਹ ਪੰਦਰਾਂ ਦਿਨ ਜਦੋਂ ਪੈਰੋਲ ਤੇ ਬਾਹਰ ਆਉਂਦਾ, ਇਹ ਆਪਦੇ ਘਰੇ ਰਹਿੰਦਾ, ਬਾਹਰ ਕਿਤੇ ਨਹੀਂ ਨਿਕਲਦਾ। ਜਿਸ ਦਿਨ ਇਹ ਬੰਦੇ ਨੇ ਵਾਪਸ ਪੰਦਰਾਂ ਦਿਨ ਕੰਪਲੀਟ ਹੋਣ ਤੋਂ ਬਾਅਦ ਜੇਲ੍ਹ ਜਾਣਾ ਹੁੰਦਾ, ਉਸ ਦਿਨ ਜਿਹੜਾ ਅਨੁਰਾਗ ਹੁੰਦਾ, ਇਹ ਘਰ ਦੇ ਵਿੱਚ ਹੀ ਆਤਮ ਹੱਤਿਆ ਕਰਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਹੁਣ ਦੇਖੋ ਵੀ ਬੰਦੇ ਨੇ ਕੀ ਕੱਢਿਆ ਆਪਦੀ ਜ਼ਿੰਦਗੀ ਦੇ ਵਿੱਚੋਂ। ਨਾਲੇ ਤਾਂ ਰਿਸ਼ਤਿਆਂ ਦਾ ਘਾਣ ਕੀਤਾ, ਆਪਦੇ ਮੱਥੇ ਤੇ ਕਲੰਕ ਲਵਾ ਲਿਆ, ਨਾਲੇ ਮਾਮੇ ਦਾ ਘਰ ਬਰਬਾਦ ਕਰਤਾ, ਨਾਲੇ ਆਪਦਾ ਘਰ ਬਰਬਾਦ ਕਰ ਲਿਆ। ਨਿਕਲਿਆ ਕੀ ਗੱਲ ਚੋਂ? ਕੱਖ ਵੀ ਨਹੀਂ। ਕਿਉਂਕਿ ਕੁਝ ਕੁ ਲੋਕ ਮਾੜੀ ਮਾਨਸਿਕਤਾ ਦੇ ਹੁੰਦੇ ਆ, ਮਰੀਆਂ ਜ਼ਮੀਰਾਂ ਵਾਲੇ ਹੁੰਦੇ ਆ, ਜਿਨ੍ਹਾਂ ਲਈ ਰਿਸ਼ਤੇ ਨਾਤੇ ਕੋਈ ਮਾਇਨੇ ਨਹੀਂ ਰੱਖਦੇ। ਸਿਰਫ ਉਹਨਾਂ ਨੂੰ ਆਪਦੀ ਹਵਸ ਤੱਕ ਮਤਲਬ ਹੁੰਦਾ, ਆਪਦੀ ਜਿਸਮ ਦੀ ਅੱਗ ਠੰਡੀ ਕਰਨ ਤੱਕ ਮਤਲਬ ਹੁੰਦਾ। ਉਸੇ ਪ੍ਰਵਿਰਤੀ ਦਾ ਹੀ ਬੰਦਾ ਅਨੁਰਾਗ ਸੀਗਾ, ਕਿਉਂਕਿ ਮਾਮੇ ਧੀ ਸੋਹਣੀ ਸੁਨੱਖੀ ਸੀ। ਇਹ ਬੰਦਾ ਆਪਦੀ ਮਾਮੇ ਧੀ ਨਾਲ ਗਲਤ ਫੀਲਿੰਗਾਂ ਲੈਂਦਾ ਸੀਗਾ ਤੇ ਜੈਲਸੀ ਦੇ ਵਿੱਚ ਆ ਕੇ ਇਸ ਬੰਦੇ ਨੇ ਨਾਲੇ ਮਾਮੇ ਧੀ ਨੂੰ ਮਾਰ ਮੁਕਾਇਆ, ਨਾਲੇ ਆਪ ਆਤਮ ਹੱਤਿਆ ਕਰ ਲਈ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ, ਵੱਧ ਤੋਂ ਵੱਧ ਲੋਕ ਸੁਚੇਤ ਹੋਣੇ ਚਾਹੀਦੇ ਆ ਕਿ ਸਮਾਜ ਦੇ ਵਿੱਚ ਆ ਵੀ ਕੁਝ ਵਾਪਰ ਰਿਹਾ, ਆ ਵੀ ਕੁਝ ਹੋ ਜਾਂਦਾ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।